ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਦੇ ਵਿੱਚ ਹੜ੍ਹ ਆਏ, ਹਾਲਾਤ ਬਦ ਤੋਂ ਬੱਤਰ ਬਣੇ, ਲੋਕ ਬੇਘਰ ਹੋ ਗਏ, ਫਸਲਾਂ ਬਰਬਾਦ ਹੋ ਗਈਆਂ, ਨਸ਼ਟ ਹੋ ਗਿਆ ਸਾਰਾ ਕੀਤਾ ਹੋਇਆ ਕਾਰੋਬਾਰ ਉਹਨਾਂ ਲੋਕਾਂ ਦਾ ਮਾਝੇ ਦੇ ਵਿੱਚ। ਸੋ ਉਹਨਾਂ ਦੀ ਮਦਦ ਦੇ ਲਈ ਪਿੰਡ ਟੌਹੜਾ ਦੇ ਵਿੱਚੋਂ ਵੱਡੇ ਉਪਰਾਲੇ ਨੇ ਜਿਹੜੇ ਕੀਤੇ ਗਏ ਨੇ। ਨਗਰ ਨਿਵਾਸੀ ਅਤੇ ਟੌਹੜਾ ਕਬੱਡੀ ਕੱਪ ਵੱਲੋਂ ਇਹ ਉਪਰਾਲੇ ਕੀਤੇ ਗਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸ ਤਰ੍ਹਾਂ ਸਮੱਗਰੀ ਦੇ ਟਰੈਕਟਰ ਟਰਾਲੀਆਂ ਭਰ ਕੇ ਰਵਾਨਾ ਹੋ ਰਹੇ ਨੇ ਮਾਝੇ ਵੱਲ ਨੂੰ ਪਿੰਡ ਟੌਹੜਾ ਦੇ ਨਗਰ ਨਿਵਾਸੀ ਅਤੇ ਕਬੱਡੀ ਕੱਪ ਦੇ ਪਤਵੰਤੇ ਸੱਜਣ। ਸੋ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਹੜੇ ਇਲਾਕੇ 'ਚ ਪਹੁੰਚ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ।
ਲਈ ਜੋ ਚਾਰਾ ਤੇ ਹੋਰ ਸਮਾਨ ਭੇਜ ਰਹੇ ਹੋ, ਕਿੰਨੀਆਂ ਟਰਾਲੀਆਂ ਜਾ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਜੋ ਕੁਦਰਤੀ ਆਫਤ ਇਹ ਆਈ ਹੈ, ਉਹਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਵੈਸੇ ਤਾਂ ਜਗ੍ਹਾ ਜਗ੍ਹਾ ਤੋਂ ਟਰਾਲੀਆਂ ਰਾਸ਼ਨ ਗਿਆ, ਪਰ ਇਹ ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਖਾਸ ਕਰਕੇ ਸਾਡੇ ਮੁੱਖ ਆਗੂ ਆਗੂ ਇੱਕ ਨਿਵਾਹੀ ਹੈ ਬਾਲੇ ਜਨ ਜੀ ਕਰ ਮਿਹਰਬਾਨ ਦੇ ਮੁੱਖ ਵਾਕ ਅਨੁਸਾਰ ਸਾਡੇ ਇਲਾਕੇ ਨੂੰ ਬਹੁਤ ਵਧੀਆ ਆਗੂ ਮਿਲੇ ਨੇ ਭਾਈ ਸਤਵਿੰਦਰ ਸਿੰਘ ਟੌਹੜਾ। ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਇਹ ਜੋ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ, ਵਧੀਆ ਸ਼ਲਾਘਾਯੋਗ ਕਦਮ ਹੈ। ਸਤਿਗੁਰੂ ਮਹਾਰਾਜ ਦੀ ਕਿਰਪਾ ਕਰਨ ਐਸੇ ਤਰੀਕੇ ਅਨੁਸਾਰ, ਕਿਉਂਕਿ ਗੁਰੂ ਮਹਾਰਾਜ ਦੇ ਪੂਰਨੇ ਹੀ ਪਾਏ ਹੋਏ ਨੇ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੀ ਚਲੇ ਆਏ ਨੇ। ਸੋ ਉਹਨਾਂ ਨੂੰ ਨਿਭਾਉਂਦੇ ਹੋਏ ਇਹ ਵੱਡਾ ਉੱਦਮ ਕੀਤਾ ਗਿਆ। ਸਤਿਗੁਰੂ ਮਹਾਰਾਜ ਦੀ ਕਿਰਪਾ ਕਰਨ ਐਸੇ ਤਰੀਕੇ ਅਨੁਸਾਰ। ਵੈਸੇ ਤਾਂ ਆਪ ਬਚਾ ਕੇ ਰੱਖਣਾ ਆਫਤਾਂ ਤੋਂ, ਪਰ ਜੇ ਲੋੜ ਪਵੇ ਫਿਰ ਸਾਨੂੰ ਮਦਦ ਕਰਨ ਦੇ ਵਾਸਤੇ ਵੱਧ ਤੋਂ ਵੱਧ ਉੱਦਮ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੜ੍ਹ ਪੀੜਤਾਂ ਲਈ ਹੁਣ ਤੱਕ ਕਿੰਨੀਆਂ ਕੁ ਟਰਾਲੀਆਂ ਭੇਜ ਰਹੇ ਹੋ ਤੇ ਅੱਜ ਕਿੰਨੀਆਂ ਭੇਜੀਆਂ?
ਇਹ ਸਮੁੱਚੇ ਨਗਰ ਟੌਹੜਾ ਦੀ ਸੰਗਤ ਦੀ ਕਿਰਪਾ ਹੋਈ ਹੈ, ਸਾਰਿਆਂ ਨਾਲ ਕੇ ਵੱਡਾ ਉਪਰਾਲਾ ਕੀਤਾ। ਚਾਰ ਲੱਖ ਰੁਪਈਆ ਸਾਡੇ ਨਗਰ ਵਿੱਚੋਂ ਇਕੱਠਾ ਹੋਇਆ, ਤਿੰਨ ਲੱਖ ਰੁਪਈਆ ਟੌਹੜਾ ਸਾਹਿਬ ਦੀ ਯਾਦ ਬਣੇ ਟੌਹੜਾ ਕਬੱਡੀ ਕੱਪ ਉਹਨੇ ਪਾਇਆ। ਕੁੱਲ ਸੱਤ ਲੱਖ ਰੁਪਈਏ ਦੀ ਅਸੀਂ ਰਾਸ਼ੀ ਲੈ ਕੇ ਜਾ ਰਹੇ ਹਾਂ ਉੱਥੇ, ਜਿਹਦੇ ਵਿੱਚ ਦੋ ਸੌ ਕੁਆਂਟਲ ਸਾਡਾ ਹਰਾ ਚਾਰਾ ਸਾਈਲੋ ਜਿਹਨੂੰ ਉਹ ਲੈ ਕੇ ਜਾ ਰਹੇ ਹਾਂ, ਤੂੜੀ ਦੀਆਂ ਟਰਾਲੀਆਂ ਲੈ ਕੇ ਜਾ ਰਹੀ ਹੈ ਸੰਗਤ, ਤੇ ਪੰਜ ਹਜ਼ਾਰ ਲੀਟਰ ਡੀਜ਼ਲ ਅਸੀਂ ਉੱਥੇ ਕਿਸਾਨਾਂ ਨੂੰ ਦੇ ਕੇ ਆਉਣਾ ਹੈ। ਇਹ ਨਗਰ ਵੱਲੋਂ ਸੇਵਾ ਹੈ, ਜਿੰਨੀ ਗੁਰੂ ਸਾਹਿਬ ਨੇ ਸਾਡੇ ਨਗਰੀ ਝੋਲੀ ਸੇਵਾ ਪਾਈ ਹੈ ਤੇ ਉਨੀ ਅਸੀਂ ਕਰ ਰਹੇ ਹਾਂ। ਗੁਰੂ ਕਿਰਪਾ ਕਰੇ, ਹੋਰ ਕਿਰਪਾ ਬਖਸ਼ੀ ਕਰੇ, ਅਸੀਂ ਹੋਰ ਤਕੜੇ ਕਰ ਸਕੀਏ, ਕਿਉਂਕਿ ਜਦੋਂ ਵੀ ਕਦੇ ਪੰਜਾਬ 'ਤੇ ਆਫਤ ਆਈ ਹੈ ਤਾਂ ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਿਆ। ਤੇ ਸਾਡੇ ਜੋ ਬਜ਼ੁਰਗਾਂ ਦੀਆਂ ਪਰੰਪਰਾਵਾਂ ਨੇ, ਰਵਾਇਤਾਂ ਨੇ, ਸਾਡੇ ਫਰਜ਼ ਬਣਦੇ ਨੇ ਕਿ ਅਸੀਂ ਆਪਦੇ ਭਰਾਵਾਂ ਨਾਲ, ਮਨੁੱਖਤਾ ਨਾਲ ਖੜ੍ਹਦੇ ਰਹੇ ਹਾਂ ਪੰਜਾਬ ਦੇ ਵਾਸੀ। ਤੇ ਹੁਣ ਤਾਂ ਪੰਜਾਬ ਸਿਰ ਇਹ ਆਫਤ ਆਈ ਹੋਈ ਹੈ, ਕੁਦਰਤੀ ਆਫਤ ਹੈ, ਪਰ ਨਾਲ ਮੈਂ ਇਹ ਵੀ ਕਹਿਣਾ ਇਹ ਮਨੁੱਖੀ ਆਫਤ ਵੀ ਹੈ ਤੇ ਕੁਦਰਤੀ ਆਫਤ ਵੀ ਹੈ। ਬੰਦਿਆਂ ਦੀਆਂ ਗਲਤੀਆਂ ਕਰਕੇ ਵੱਡਾ ਨੁਕਸਾਨ ਹੋਇਆ, ਪਰ ਪੰਜਾਬ ਪੰਜਾਬ ਨਾਲ ਖੜ੍ਹਦਾ ਰਿਹਾ। ਸੋ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰੇ, ਜਿੰਨੀ ਸੇਵਾ ਟੌਹੜੇ ਨਗਰੀ ਝੋਲੀ ਸੰਗਤ ਦੇ ਵਿੱਚ ਪਾਈ ਹੈ, ਇਸ ਸੇਵਾ ਦਾ ਹਰ ਨਗਰ ਨਿਵਾਸੀ ਨੇ ਹਰ ਕਿਰਤੀ ਸਿੱਖ ਨੇ, ਹਰ ਦੁਕਾਨਦਾਰ ਨੇ, ਹਰ ਗਰੀਬ ਸੱਜਣ ਨੇ ਆਪਣਾ ਬਣਦਾ ਯੋਗਦਾਨ ਪਾਇਆ। ਤਿਲ ਫੁੱਲ ਲੈ ਕੇ ਜੋ ਸਾਡੇ ਗੁਰੂ ਸਾਹਿਬ ਤੋਂ ਸੇਵਾ ਅਸੀਂ ਲੈ ਕੇ ਜਾ ਰਹੇ ਹਾਂ ਗੁਰਦਾਸਪੁਰ ਗੁਰਦਾਸਪੁਰ ਜਾ ਰਹੇ ਹਾਂ ਜੀ, ਕਲ- ਕਲਾਨੌਰ ਹਲਕੇ ਵਿੱਚ ਜਾ ਕੇ ਸੇਵਾ ਕਰਕੇ ਆਵਾਂਗੇ।
ਕਿਹੜੀ ਏਰੀਆ 'ਚ ਜਾ?
ਹੋਰ ਸੰਗਤ ਨੂੰ ਕੀ ਸੰਦੇਸ਼ ਆ ਟੌਹੜਾ ਸਾਹਿਬ ਤੁਹਾਡਾ?
ਬੇਨਤੀ ਹੈ, ਸੱਚੇ ਪਾਤਸ਼ਾਹ ਸਭ ਨੂੰ ਦਾਤਾ ਦਿੰਦਾ ਹੈ, ਜਿੰਨੀ ਕੁ ਸੇਵਾ ਲੇਖੇ ਲਾ ਵੀ ਲਾ ਦੇਣੀ ਚਾਹੀਦੀ ਹੈ। ਕਿਸੇ ਲੋੜਵੰਦ ਦੇ ਆਪਾਂ ਮਦਦ ਕਰ ਸਕੀਏ, ਵੱਡੇ ਭਾਗ ਹੁੰਦੇ ਨੇ ਤੇ ਮਹਾਰਾਜ ਕਿਰਪਾ ਕਰੇ, ਸਭ ਨੂੰ ਇਹ ਮੌਕਾ ਬਖਸ਼ਦਾ ਰਹੇ।
ਅ, ਕਿਸ ਤਰ੍ਹਾਂ ਦੇਖਦੇ ਹੋ ਜੋ ਟੌਹੜਾ ਪਿੰਡ ਵੱਲੋਂ ਜੋ ਵੱਡਾ ਉਪਰਾਲਾ ਕੀਤਾ ਗਿਆ?
ਮੈਂ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਤਾਂ ਪਏ ਰਹੇ ਵੀ ਜਿਹੜੀਆਂ ਇਹ ਕੁਦਰਤੀ ਆਫਤਾਂ ਐਤਕੀ ਪੰਜਾਬ ਦੇ ਅੰਦਰ ਆਈਆਂ ਨੇ ਨਾ, ਇਹਨਾਂ ਹੜ੍ਹਾਂ ਦੇ ਕਾਰਨ ਪੰਜਾਬ ਵਾਸੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਾਡੇ ਕਈ ਜ਼ਿਲ੍ਹੇ ਬਿਲਕੁਲ ਇਹ ਕਹਿ ਲਓ ਕਿ ਮਤਲਬ ਤਬਾਹੀ ਦੇ ਕਿਨਾਰੇ ਤੇ ਜਾ ਖੜ੍ਹੇ ਨੇ। ਸੋ ਉਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਇਕੱਲੇ ਪੰਜਾਬ ਚੋਂ ਨਹੀਂ, ਹਿੰਦੁਸਤਾਨ ਤੋਂ ਨਹੀਂ, ਦੁਨੀਆ ਭਰ ਦੇ ਲੋਕਾਂ ਨੇ ਆਪਣੇ ਆਪਣੇ ਧਰਮਾਂ ਤੋਂ ਉੱਪਰ ਉੱਠ ਕੇ ਔਰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਉਸੇ ਦੇ ਤਹਿਤ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ, ਜੋ ਸਾਡੇ ਹਲਕੇ ਦੇ ਮੈਂਬਰ ਸ਼੍ਰੋਮਣੀ ਕਮੇਟੀ ਨੇ, ਇਹਨਾਂ ਨੇ ਵੀ ਇਸ ਉਪਰਾਲੇ ਨੂੰ ਅੱਗੇ ਵਧਾਉਂਦਿਆਂ ਹੋਇਆਂ ਟੌਹੜਾ ਕਬੱਡੀ ਕੱਪ ਦੇ ਸਾਰੇ ਮੈਂਬਰਾਂ ਨੂੰ ਪ੍ਰੇਰ ਕੇ ਤਿੰਨ ਲੱਖ ਰੁਪਏ ਉਹਦੇ ਵਿੱਚੋਂ ਇਕੱਠਾ ਕੀਤਾ ਅਤੇ ਸਾਰੇ ਨਗਰ ਦੇ ਵਿੱਚ ਘਰ ਘਰ ਜਾ ਕੇ ਬੇਨਤੀ ਕਰਕੇ ਚਾਰ ਲੱਖ ਰੁਪਏ ਨਗਰ ਦੇ ਵਿੱਚੋਂ ਇਕੱਠਾ ਕਰਕੇ ਸੱਤ ਲੱਖ ਰੁਪਏ ਦੀ ਜਿਹੜੀ ਰਾਸ਼ਨ ਦੀ ਰਾਸ਼ੀ ਹੈ, ਉਹਨਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਭੇਜੀ ਜਾ ਰਹੀ ਹੈ। ਔਰ ਗੁਰੂ ਸਾਹਿਬ ਦੇਖੋ ਦਿੰਦੇ ਹਰ ਇੱਕ ਮਨੁੱਖ ਨੂੰ ਨੇ, ਹਰ ਘਰ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਪਰ ਜਿਹੜਾ ਹੌਸਲਾ ਹੈ, ਇਹ ਦਾਨ ਕਰਨ ਦੀ ਜਿਹੜੀ ਮਤਲਬ ਸਮਰੱਥਾ ਹੈ, ਇਹ ਹਰ ਇੱਕ ਦੇ ਅੰਦਰ ਨਹੀਂ ਜਾਗਦੀ। ਇਹ ਫਿਰ ਜਿਹਤੇ ਗੁਰੂ ਦੀ ਕਿਰਪਾ ਹੁੰਦੀ ਹੈ, ਉਹਨਾਂ ਲੋਕਾਂ ਦੇ ਅੰਦਰ ਜਾਗਦੀ ਹੈ। ਔਰ ਜਿਹੜੇ ਲੋਕ ਮੈਂ ਸਮਝਦਾ ਕਿ ਲੋੜਵੰਦਾਂ ਦੀ ਮਦਦ ਕਰਦੇ ਨੇ, ਉਹੀ ਸਮਾਜ ਦੇ ਵਿੱਚ ਅੱਗੇ ਵੱਧਦੇ ਨੇ। ਗੁਰੂ ਸਾਹਿਬ ਕਿਰਪਾ ਕਰਨ ਸਰਦਾਰ ਸਤਵਿੰਦਰ ਸਿੰਘ ਟੌਹੜਾ ਦੇ, ਸਮੁੱਚੇ ਹੀ ਨਗਰ ਦੇ ਬੱਚੇ ਬੱਚੇ ਦੇ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਦਰੋਂ ਘਰੋਂ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ ਪਿੰਡ ਟੌਹੜਾ ਅਤੇ ਕਬੱਡੀ ਕੱਪ ਟੌਹੜਾ ਵੱਲੋਂ ਇਹ ਉਪਰਾਲਾ ਏ। ਚਾਰ ਲੱਖ ਰੁਪਇਆ ਕਹਿੰਦੇ ਪਿੰਡ ਚੋਂ ਇਕੱਠਾ ਹੋਇਆ ਏ, ਤਿੰਨ ਲੱਖ ਰੁਪਇਆ ਕਬੱਡੀ ਕੱਪ ਟੌਹੜਾ ਵੱਲੋਂ ਦਿੱਤਾ ਗਿਆ ਏ। ਸੋ ਵੱਡਾ ਉਪਰਾਲਾ ਕੀਤਾ ਗਿਆ ਏ। ਅਸੀਂ ਤੁਹਾਨੂੰ ਅਜਿਹੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ Tiwana tv ਦੇ ਨਾਲ।